ਸਤਿ ਸ਼੍ਰੀ ਅਕਾਲ ਵੀਰ ਜੀ। ਇਹ ਹੈ ਜੀ ਆਪਣੀ P B W ਅੱਠ ਸੌ ਛੱਬੀ, ਪਿੰਡ ਆਪਣਾ ਨਾਥਵਾਣਾ, ਤਹਿਸੀਲ ਸੰਗਰੀਆ, ਜ਼ਿਲ੍ਹਾ ਹਨੂੰਮਾਨਗੜ੍ਹ, ਰਾਜਸਥਾਨ। ਇਹ ਲਾਸਟ ਈਅਰ ਆਪਾਂ ਨੇ ਬੀਜ ਲਿਆਂਦਾ ਸੀਗਾ ਯੂਨੀਵਰਸਿਟੀ ਤੋਂ ਅਤੇ ਪਿੰਡ ਜੈ ਸਿੰਘ ਵਾਲਾ ਵਿਖੇ ਲਾਇਆ ਸੀ ਆਪਣੇ ਰਿਸ਼ਤੇਦਾਰ ਕੋਲੋਂ। ਵੈਸੇ ਮੈਂ ਤਾਂ ਇੰਨਾ ਧਿਆਨ ਨਹੀਂ ਸੀਗਾ, ਉਸਨੇ ਮੰਗਿਆ ਸੀ ਅਤੇ ਕਿਸੇ ਦੀ ਆਪਾਂ ਕਹਿਣ 'ਤੇ ਬੀਜ ਦਵਾਇਆ ਸੀ ਉਹਨਾਂ ਨੂੰ। ਦਸ ਕਿਲੋ ਬੀਜ ਮਿਲਿਆ ਸੀਗਾ ਲਾਸਟ ਈਅਰ। ਉੱਥੋਂ ਫਿਰ ਬੀਜ ਲਿਆ, ਪ੍ਰਸ਼ੰਸਾ ਸੁਣੀ ਬੀਜ ਦੀ, ਵਧੀਆ ਲੱਗਿਆ ਤਾਂ ਮੈਂ ਵੀ ਇਹ ਆਪਦੇ ਖੇਤ 'ਚ ਲਾਇਆ। ਇਹ ਪੰਜ ਕਨਾਲ ਦਾ ਵਿੱਘਾ, ਕਿੱਲਾ ਕਹਿ ਦਿਓ ਰਾਜਸਥਾਨ 'ਚ, ਠੀਕ ਹੈ ਜੀ। ਇਸ 'ਚ ਇਹ ਬੀਜ ਪਾਇਆ ਹੋਇਆ ਹੈ ਛੱਬੀ ਤੋਂ ਸਤਾਈ ਕਿਲੋ ਅਤੇ ਡੀ ਏ ਪੀ ਇਸ 'ਚ ਪਾਈ ਹੋਈ ਹੈ ਪੱਚੀ ਕਿਲੋ। ਡੀ ਬੀ ਡਬਲਯੂ 'ਚ ਆਪਣੇ ਸਤਾਈ ਪਾਈ ਸੀ, ਇਸ 'ਚ ਪੱਚੀ ਪਾਈ ਹੈ। ਅਤੇ ਯੂਰੀਆ ਸੇਮ ਦਿੱਤੀ ਹੈ ਬਾਰਾਂ ਕਿਲੋ ਇਸ 'ਚ, ਬਾਰਾਂ ਤੋਂ ਤੇਰਾਂ ਕਿਲੋ ਬਿਜਾਈ ਵਾਲੇ ਟਾਈਮ ਵਾਹੁਣ ਤੋਂ ਪਹਿਲਾਂ, ਅਤੇ ਉਹਦੇ ਬਾਅਦ 'ਚੋਂ ਸੇਮ ਉਹੀ ਬਾਈ ਬਾਈ ਕਿਲੋ ਦੀਆਂ ਤਿੰਨ ਡੋਜ਼ਾਂ ਇਸ 'ਚ ਦਿੱਤੀਆਂ। ਅਤੇ ਪਹਿਲੇ ਪਾਣੀ ਤੋਂ ਪਹਿਲਾਂ ਇਸ 'ਚ ਮੈਗਨੀਜ਼ ਇੱਕ ਕਿਲੋ ਅਤੇ ਸੌ ਲੀਟਰ ਵਾਟਰ ਸਪਰੇਅ ਕੀਤੀ ਸੀ। ਪਾਣੀ ਲੱਗਣ ਦੇ ਬਾਅਦ 'ਚੋਂ ਦੋ ਸਪਰੇਆਂ ਤੱਤਾਂ ਵਾਲੀਆਂ, ਮੈਗਨੀਜ਼, ਕਲੀ ਦਾ ਪਾਣੀ, ਯੂਰੀਆ, ਜ਼ਿੰਕ ਇੱਕੀ ਪਰਸੈਂਟ ਵਾਲੀ ਹੀ ਆਪਾਂ ਨੇ ਇਸ 'ਤੇ ਕੀਤੀ ਹੈ। ਅਤੇ ਇਸ 'ਤੇ ਇੱਕ ਲਗਭਗ ਚੁਹੱਤਰ ਕੁ ਦਿਨਾਂ 'ਤੇ ਜ਼ੀਰੋ ਬਵੰਜਾ ਚੌਂਤੀ ਇਸ 'ਤੇ ਮੈਂ ਕਰਤੀ ਸੀਗੀ, ਫਰੀ ਸੀਗਾ। ਅਤੇ ਬਾਕੀ ਕੰਡੀਸ਼ਨ ਇਸ ਟਾਈਮ ਤੁਹਾਡੇ ਸਾਹਮਣੇ ਹੈ। ਪਾਣੀ ਇਸ ਨੂੰ ਵੀ ਇੱਕ ਫਾਲਤੂ ਲੱਗ ਗਿਆ, ਚਾਰ ਪਾਣੀ ਇਹਨੂੰ ਵੀ ਕੰਪਲੀਟ ਹੋ ਚੁੱਕੇ ਹੈ ਅਤੇ ਕੰਡੀਸ਼ਨ ਇਸ ਟਾਈਮ ਬਹੁਤ ਸੋਹਣੀ ਖੜ੍ਹੀ ਹੈ। ਇਹਦੇ ਪੱਤੇ ਥੋੜ੍ਹੇ ਜਿਹੇ ਤਿੰਨ ਸੌ ਸਤਾਈ ਨਾਲੋਂ ਜ਼ਿਆਦਾ ਪੀਲਾਪਣ ਆਇਆ ਸੀਗਾ ਆਹ ਚੀਜ਼ ਧੁੰਦਾਂ 'ਚ, ਠੀਕ ਹੈ ਜੀ। ਵੈਸੇ ਹੋਰ ਕੋਈ ਦਿੱਕਤ ਨਹੀਂ, ਸਾਫ਼ ਹੈ ਬਿਲਕੁਲ, ਧੁੰਦ ਕਰਕੇ ਸੀਗਾ ਇਹ। ਅਤੇ ਹੁਣ ਉਹ ਚੀਜ਼ ਬਿਲਕੁਲ ਖਤਮ ਹੋ ਗਈ, ਜਮਾਂ ਸਾਫ਼ ਹੋ ਗਈ, ਕਾਲੀ ਨਕੋਰ ਖੜ੍ਹੀ ਹੈ ਅਤੇ ਬਹੁਤ ਵਧੀਆ ਕੰਡੀਸ਼ਨ ਹੈ। ਡਾਕਟਰ ਗੁਰਮਿੰਦਰ ਸਿੰਘ ਜੀ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਮੈਂ। ਬਹੁਤ ਹੀ ਘੱਟ ਖਰਚੇ ਵਿੱਚ ਤੱਤਾਂ ਵਾਲੀਆਂ ਸਪਰੇਹਾਂ ਅਤੇ ਬਹੁਤ ਹੀ ਸ਼ਾਨਦਾਰ ਰਿਜ਼ਲਟ, ਨਤੀਜਾ ਦੇਖਣ ਨੂੰ ਮਿਲ ਰਿਹਾ। ਇਸ ਹਿਸਾਬ ਨਾਲ ਲੱਗ ਰਿਹਾ ਮੈਨੂੰ ਜੇ ਮੈਂ ਯੂਰੀਆ ਦੀ ਡੋਜ਼ ਹੋਰ ਵੀ ਘਟਾ ਦਿੰਦਾ, ਪੰਜ ਪੰਜ ਕਿੱਲੋ, ਬਾਈ ਕਿੱਲੋ ਵਾਲੀ ਥਾਂ 'ਤੇ ਸੋਲਾਂ ਸਤਾਰਾਂ ਕਿੱਲੋ ਵੀ ਕਰ ਦਿੰਦੇ, ਤਾਂ ਕੋਈ ਬਹੁਤਾ ਆਪਾਂ ਨੂੰ ਫਸਲ 'ਚ ਨੁਕਸਾਨ ਦੇਖਣ ਨੂੰ ਨਹੀਂ ਮਿਲਣਾ ਸੀ। ਬਹੁਤ ਸੋਹਣਾ ਫੁਟਾਰ ਹੈ ਅਤੇ ਬਹੁਤ ਵਧੀਆ ਕੰਡੀਸ਼ਨ ਹੈ ਟਾਈਮ। ਧੰਨਵਾਦ ਡਾਕਟਰ ਗੁਰਵਿੰਦਰ ਸਿੰਘ ਜੀ ਦਾ।
ਸਾਰੇ ਵੀਰ ਭਾਈਆਂ ਦਾ। ਇਹ ਜਿਹੜੇ ਜੌਂ ਦਿਖ ਰਹੇ ਆ ਆਪਣੇ ਹੈ ਜੀ D B W D W R B ਇੱਕ ਸੌ ਸੈਂਤੀ, ਕਰਨਾਲ ਯੂਨੀਵਰਸਿਟੀ ਤੋਂ ਇਹ ਆਪਾਂ ਆਪ ਜਾ ਕੇ ਲੈ ਕੇ ਆਏ ਸੀ। ਇਹਨਾਂ ਨੂੰ ਵੀ ਦੋ ਪਾਣੀ ਲੱਗ ਚੁੱਕੇ ਹੈ ਅਤੇ ਇਹ ਵੀ ਲਗਭਗ ਸੈਵਨਟੀ ਏਟ ਡੇਜ਼, ਇਸ ਤੋਂ ਇੱਕ ਦਿਨ ਬਾਅਦ ਚੋਂ ਬੀਜੇ ਆਪਾਂ ਨੇ। ਕਣਕ ਅੱਸੀ ਦਿਨਾਂ ਦੀ ਹੋ ਗਈ ਅਤੇ ਇਹ ਉਸ ਤੋਂ ਇੱਕ ਦਿਨ ਘੱਟ ਹੈ, ਉਨਾਸੀ ਦਿਨ ਕਰ ਲਓ, ਅਠੱਤਰ ਦਿਨ ਕਰ ਲਓ, ਬੱਲੀਆਂ ਕੱਢਦੇ ਆਉਂਦੇ ਇਹ ਅਤੇ ਬਹੁਤ ਵਧੀਆ ਕੰਡੀਸ਼ਨ ਹੈ। ਧੰਨਵਾਦ ਜੀ।